ਸਾਂਝਾ ਅਧਿਆਪਕ ਮੋਰਚਾ ਵੱਲੋਂ ਸਿੱਖਿਆ ਮੰਤਰੀ ਦੀ ਫੂਕੀ ਗਈ ਅਰਥੀ। ਸਾਂਝਾ ਅਧਿਆਪਕ ਮੋਰਚਾ ਵੱਲੋਂ ਅੱਜ ਦਸੂਹਾ ਵਿਖੇ ਅਮਰ ਸਿੰਘ, ਰਜਤ ਮਹਾਜਨ, ਸਤੀਸ਼ ਕੁਮਾਰ, ਪ੍ਰਿੰਸ ਗੜ੍ਹਦੀਵਾਲ, ਰਜੇਸ਼ ਅਰੋੜਾ, ਉਮੇਸ਼ ਕੁਮਾਰ, ਜਸਵੀਰ ਬੋਦਲ ਤੇ ਮਨਜੀਤ ਸਿੰਘ ਆਦਿ ਆਗੂਆਂ ਦੀ ਅਗਵਾਈ ਹੇਠ ਸਿੱਖਿਆ ਮੰਤਰੀ ਪੰਜਾਬ ਦੀ ਅਰਥੀ ਫੂਕੀ ਗਈ। ਇਸ ਮੌਕੇ ਉਪਰੋਕਤ ਆਗੂਆਂ ਨੇ ਦੱਸਿਆ ਕਿ ਬੀਤੇ ਦਿਨੀ ਸਿੱਖਿਆ ਮੰਤਰੀ ਦੇ ਨਾਲ ਸਾਂਝਾ ਅਧਿਆਪਕ ਮੋਰਚਾ ਦੀ ਇੱਕ ਮਹੱਤਵਪੂਰਨ ਮੀਟਿੰਗ ਹੋਈ ਸੀ, ਜਿਸ ਵਿੱਚ ਉਹਨਾਂ ਦੁਆਰਾ ਬਹੁਤ ਸਾਰੀਆਂ ਮੰਗਾਂ ਤੇ ਸਹਿਮਤੀ ਪ੍ਰਗਟਾਈ ਗਈ, ਪਰ ਉਹਨਾਂ ਦਾ ਵਾਅਦਾ ਅਜੇ ਤੱਕ ਵਫਾ ਨਹੀਂ ਹੋ ਸਕਿਆ, ਜਿਸ ਨੂੰ ਲੈ ਕੇ ਮੁਲਾਜ਼ਮਾਂ ਵਿੱਚ ਬਹੁਤ ਰੋਸ ਹੈ ਤੇ ਇਸ ਦੇ ਰੋਸ ਵਜੋਂ ਅੱਜ ਦਸੂਹਾ ਵਿਖੇ ਅਰਥੀ ਫੂਕ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਉਹਨਾਂ ਦੱਸਿਆ ਕਿ ਜੇਕਰ ਜਲਦੀ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਗਈਆਂ ਤਾਂ 8 ਮਾਰਚ ਨੂੰ ਅਨੰਦਪੁਰ ਸਾਹਿਬ ਵਿਖੇ ਸੂਬਾ ਪੱਧਰੀ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਇਸ ਮੌਕੇ ਬਲਜੀਤ ਕੌਸ਼ਲ, ਬ੍ਰਿਜ ਮੋਹਨ, ਬਲਵਿੰਦਰ ਸਿੰਘ, ਜਗਵਿੰਦਰ ਸਿੰਘ, ਸੋਮਾ ਦੇਵੀ, ਗੀਤਾ ਦੇਵੀ, ਬਲਜੀਤ ਕੌਰ, ਨਿਰਮਲ ਕੌਰ, ਮੰਗਲ, ਗੁਰਚਰਨ ਸਿੰਘ, ਪਰਮਿੰਦਰ ਕੌਰ, ਪ੍ਰਿਤਪਾਲ ਸਿੰਘ, ਹਰਜੀਤ ਸਿੰਘ, ਰਣਜੀਤ ਕੁਮਾਰ, ਅਮਰੀਕ ਸਿੰਘ, ਬਲਵਿੰਦਰ ਸਿੰਘ, ਗੁਰਨਾਮ ਸਿੰਘ, ਸੰਜੀਵ ਕੁਮਾਰ, ਸੁਖਵਿੰਦਰ ਸਿੰਘ, ਰਾਜਕੁਮਾਰ, ਸੰਦੀਪ ਭਾਰਦਵਾਜ, ਰਕੇਸ਼ ਕੁਮਾਰ, ਰੋਹਿਤ ਕੁਮਾਰ, ਨਰੇਸ਼ ਕੁਮਾਰ, ਪਰਮਜੀਤ, ਦਵਿੰਦਰ ਮੂਣਕ, ਨਰਿੰਦਰ ਮੰਗਲ, ਸਰਬਜੀਤ ਸਿੰਘ, ਜਸਵੀਰ ਬਾਜਾਚੱਕ, ਸੁਰੇਸ਼ ਲੋਹਗੜ੍ਹ, ਸੁਖਜਿੰਦਰ ਸਿੰਘ, ਪੰਕਜ ਪਰਮਾਰ ਤੇ ਜਸਵੀਰ ਸਿੰਘ ਆਦਿ ਸਾਥੀ ਹਾਜ਼ਰ ਸਨ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਿੱਖਿਆ ਮੰਤਰੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਝੂਠਾ ਮੁੱਖ ਮੰਤਰੀ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਲਾਜ਼ਮ ਸ਼ਕਤੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਝੂਠਾ ਮੁੱਖ ਮੰਤਰੀ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਝੂਠਾ ਮੁੱਖ ਮੰਤਰੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਝੂਠਾ ਮੁੱਖ ਮੰਤਰੀ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਝੂਠਾ ਮੁੱਖ ਮੰਤਰੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਸਾਂਝਾ ਅਧਿਆਪਕ ਮੋਰਚਾ ਜਿੰਦਾਬਾਦ, ਜਿੰਦਾਬਾਦ, ਸਿੱਖਿਆ ਮੰਤਰੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿਹੜਾ ਮੁਲਾਜ਼ਮਾਂ ਨਾਲ ਗਿਆ, ਜਿਹੜਾ ਮੁਲਾਜ਼ਮਾਂ ਨਾਲ ਗਿਆ।
ਕੱਖ ਨਾ ਰਿਹਾ।
ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਮੁੱਖ ਮੰਤਰੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਮੁੱਖ ਮੰਤਰੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਝੂਠੇ ਮੁੱਖ ਮੰਤਰੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਝੂਠੇ ਮੁੱਖ ਮੰਤਰੀ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿਹੜਾ ਮੁਲਾਜ਼ਮਾਂ ਨਾਲ ਗਿਆ, ਉਹਦਾ ਕੱਖ ਨਾ ਰਿਹਾ। ਉਹ ਝੂਠਿਆਂ ਦੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਮੁੱਖ ਮੰਤਰੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਕੱਚੇ ਕਾਮੇ ਪੂਰੇ ਕਰੋ, ਕੱਚੇ ਕਾਮੇ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਂਝਾ ਅਧਿਆਪਕ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿਹੜਾ ਹੈ ਉਹ ਸਾਂਝਾ ਅਧਿਆਪਕ ਮੋਰਚਾ ਦੇ ਸੱਦੇ ਦਾ ਜਿਹੜਾ ਹੈ ਸਿੱਖਿਆ ਮੰਤਰੀ ਦਾ ਪੁਤਲਾ ਜਲਾਇਆ ਹੈ। ਜੋ ਸਾਡੇ ਨਾਲ ਵਾਅਦੇ ਕੀਤੇ ਸੀ ਸਿੱਖਿਆ ਮੰਤਰੀ ਨੇ, ਦੂਰ ਦੁਰਾਡੇ ਸਟੇਸ਼ਨ ਜਿਹੜੇ ਹੈ ਉਹ ਦੁਬਾਰਾ ਚੋਣ ਕਰਾਣੀ ਔਰ ਕੰਪਿਊਟਰ ਅਧਿਆਪਕਾਂ ਨੂੰ ਮਰਜ ਕਰਨਾ ਸਿੱਖਿਆ ਵਿਭਾਗ 'ਚ ਤੇ ਪੁਰਾਣੀ ਪੈਨਸ਼ਨ ਬਹਾਲ ਕਰਨੀ ਤੇ ਸਿੰਗਲ ਟੀਚਰ ਜਿਹੜਾ ਉੱਥੇ ਦੋ ਟੀਚਰ ਦੇਣੇ ਤੇ ਆਦਿ ਹੋਰ ਮੰਗਾਂ ਜਿਹੜੀਆਂ ਡਰਾਇੰਗ ਟੀਚਰ ਤੇ ਪੀਟੀ ਅਧਿਆਪਕਾਂ ਦੀਆਂ ਉਹਦੇ ਲਈ ਹੋਇਆ ਸੀ। ਉਹ ਆਪਣੇ ਵਾਅਦੇ ਤੋਂ ਜਿਹੜੇ ਹੈ ਵਾਅਦੇ ਜਿਹੜੇ ਵਫਾ ਨਹੀਂ ਹੋਏ ਉਹਨਾਂ ਦੇ। ਇਸ ਕਰਕੇ ਅਸੀਂ ਜਿਹੜਾ ਅੱਜ ਜਿਹੜਾ ਦਸੂਹੇ ਵਿਖੇ ਸਾਂਝਾ ਪ੍ਰੋਗਰਾਮ ਟਾਂਡਾ ਮੁਕੇਰੀਆਂ ਦਸੂਹੇ ਦਾ ਜਿਹੜਾ ਇੱਥੇ ਕੀਤਾ ਹੈ ਗੜ੍ਹਦੀਵਾਲਾ ਦਾ, ਤੇ ਇਸ ਕਰਕੇ ਅਸੀਂ ਜਿਹੜਾ ਅੱਜ ਪੁਤਲਾ ਫੂਕਿਆ।
ਹੋਰ ਤੁਹਾਡੀ ਅੱਜ ਕਿਹੜੀ ਮੰਗ ਹੈ ਜਿਸ ਮੁੱਦੇ ਤੇ ਇਕੱਠੇ ਹੋਏ?
ਸਾਡੀ ਮੁਲਾਜ਼ਮਾਂ ਦੀਆਂ ਇੱਕ ਨਹੀਂ ਮੰਗਾਂ ਹੈ, ਕਈ ਮੰਗਾਂ ਦੇ ਉੱਤੇ ਆ ਸਰਕਾਰ ਆਈ ਸੀਗੀ। ਇਹਨਾਂ ਨੇ ਕਈ ਵਾਅਦੇ ਕੀਤੇ ਆ। ਇੱਕ ਮੈਂ ਪੁੱਛਣਾ ਚਾਹੁੰਦਾ ਕਿ ਇੱਕ ਮੁਲਾਜ਼ਮ ਨੂੰ 6000 ਰੁਪਏ ਤੱਕ ਤਨਖਾਹ ਮਿਲਦੀ ਜੰਗਲਾਤ ਮਹਿਕਮੇ ਦੇ ਵਿੱਚ, 500 ਰੁਪਏ ਦਾ ਮਜ਼ਦੂਰ ਦੀ ਉੱਦਾਂ ਦਿਹਾੜੀ ਚੱਲਦੀ ਆ, ਉਹ ਬੰਦਾ 6000 ਦੇ ਵਿੱਚ ਕੀ ਕਰੂਗਾ? ਮੈਂ ਸਰਕਾਰ ਤੋਂ ਆਹ ਪੁੱਛਣਾ ਚਾਹੁੰਦਾ ਕਿ ਗੱਲਾਂ ਤਾਂ ਤੁਸੀਂ ਹਿਮਾਚਲ ਜਾ ਕੇ ਬਹੁਤ ਵੱਡੀਆਂ ਕਰ ਦਿੱਤੀਆਂ ਕਿ ਇਹ ਪੁਰਾਣੀ ਪੈਨਸ਼ਨ ਪੰਜਾਬ 'ਚ ਲਾਗੂ ਕਰਤੀ, ਜੋ ਲਾਗੂ ਕਰਨ ਦੀ ਵਾਰੀ ਆਈ ਆ ਤੇ ਹੁਣ ਕੁੰਭਕਰਨ ਦੀ ਨੀਂਦ ਸੁੱਤੇ ਪਏ ਆ। ਇਹਨਾਂ ਨੂੰ ਅੱਜ ਅਸੀਂ ਜਗਾਉਣ ਲਈ ਇਹਨਾਂ ਦਾ ਪਿੱਟ ਸਿਆਪਾ ਕੀਤਾ ਸਿੱਖਿਆ ਮੰਤਰੀ ਦਾ। ਇਹਨੇ ਐਡੇ ਐਡੇ ਵਾਅਦੇ, ਐਡੇ ਐਡੇ ਵੱਡੇ ਵਾਅਦੇ ਕਰਕੇ ਸਾਡੇ ਨਾਲ ਮੁੱਕਰਿਆ। ਆਉਣ ਵਾਲੇ ਦਿਨਾਂ ਦੇ ਵਿੱਚ ਇਲੈਕਸ਼ਨ ਦੇ ਵਿੱਚ ਦਿੱਲੀ ਦਾ ਇਹਨਾਂ ਦਾ ਹਾਲ ਹੋਇਆ ਹੀ ਆ ਮਾੜਾ, ਹੁਣ ਪੰਜਾਬ ਦੇ ਵਿੱਚ ਵੀ ਇਹਨਾਂ ਦਾ ਝੰਡਾ ਅਸੀਂ ਚੱਕਣਾ ਪੂਰਾ। ਇਹਨਾਂ ਨੂੰ ਸਰਕਾਰ ਦੇ ਵਿੱਚ ਜਿੱਦਾਂ ਲੈ ਕੇ ਆਏ ਸੀ, ਉੱਦਾਂ ਇਹਨਾਂ ਨੂੰ ਬਾਹਰ ਕੱਢਾਂਗੇ। ਇਹਨਾਂ ਸ਼ਬਦਾਂ ਤੋਂ।